ਦੇਣੇਤਾ ਪ੍ਰਤਾਪ ਸਿੰਘ ਬਾਜਾ ਦੇ ਉੱਪਰ ਪੰਜਾਬ ਬੰਬਾਂ ਨੂੰ ਲੈ ਕੇ ਕੀਤੀ ਟਿੱਪਣੀ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਦੇ ਵੱਲੋਂ ਮਾਮਲਾ ਦਰਜ ਕਰਨ ਦੇ ਵਿਰੋਧ ਵਿੱਚ ਗੁਰਦਾਸਪੁਰ ਵਿੱਚ ਗੁਰਦਾਸਪੁਰ ਵਿਧਾਇਕ ਬਰਿੰਦਰ ਮੀਤ ਸਿੰਘ ਪਹਾਰਾ ਦੀ ਅਗਵਾਈ ਵਿੱਚ ਕਾਂਗਰਸੀ ਵਰਕਰਾਂ ਨੇ ਮੁੱਖ ਮੰਤਰੀ ਸਰਕਾਰ ਦਾ ਪਤਲਾ ਫੂਕ ਕੇ ਕੀਤਾ ਰੋਸ ਪ੍ਰਦਰਸ਼ਨ ਕਾਂਗਰਸ ਭਵਨ ਤੋਂ ਲੈ ਕੇ ਜਹਾਜ਼ ਚੌਂਗ ਤੱਕ ਰੋਸ ਮਾਰਚ ਕੱਢਦੇ ਹੋયા ਜਮ ਕੇ ਕੀਤੀ ਨਰਵਾਜੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਕੁਝ ਦਿਨ ਪਹਿਲਾਂ ਪੰਜਾਬ ਅੰਦਰ ਕਾਨੂੰਨ ਵਿਵਸਥਾ ਨੂੰ ਲੈ ਕੇ ਲਗਾਤਾਰ ਫੁੱਟਰੇ ਬੰਬਾਂ ਨੂੰ ਲੈ ਕੇ ਇੱਕ ਟਿੱਪਣੀ ਕੀਤੀ ਗਈ ਸੀ ਜਿਸ ਦੇ ਵਿਰੋਧ ਵਿੱਚ ਮਾਨ ਸਰਕਾਰ ਵੱਲੋਂ ਇਸ ਮੁੱਦੇ ਦੇ ਉੱਪਰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੂੰ ਘੇੜਦਿਆਂ ਨਜ਼ਰ ਆਈ ਅਤੇ ਉਹਨਾਂ ਦੇ ਉੱਪਰ ਮਾਮਲਾ ਦਰਜ ਕੀਤਾ ਜਿਸ ਦੇ ਵਿਰੋਧ ਵਿੱਚ ਅੱਜ ਕਾਂਗਰਸੀ ਵਰਕਰਾਂ ਨੇ ਜ਼ਿਲ੍ਹਾ ਗੁਰਦਾਸਪੁਰ ਕਾਂਗਰਸ ਪ੍ਰਧਾਨ ਅਤੇ ਹਲਕਾ ਗੁਰਦਾਸਪੁਰ ਵਿਧਾਇਕ ਬ੍ਰਿੰਦਮੇ ਸਿੰਘ ਪਾਰਾ ਦੀਗਵਾਈ ਵਿੱਚ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਤੇ ਕਾਂਗਰਸ ਭੌਂ ਤੋਂ ਜਹਾਜ਼ ਚੌਂਕ ਤੱਕ ਰੋਸ ਪ੍ਰਦਰਸ਼ਨ ਕਰਦੇ ਆ ਹਾਂ ਮੁੱਖ ਮੰਤਰੀ ਪੰਜਾਬ ਦਾ ਪਤਲਾ ਫੁੱਕਿਆ ਗਿਆ ਸ਼੍ਰੀ ਰਾਦੇ ਕਲਾਥ ਹਾਊਸ ਅਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਦੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਹਾਊਸ ਅਤੇ ਬੁਟੀਕ ਨੇੜੇ ਅਮਰ ਕਲੀਨਿਕ ਡਡਵਾ ਰੋਡ ਧਾਰੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਇਹ ਤੁਹਾਨੂੰ ਅੱਕੀਣਾ ਚਾਹੋਗੇ ਦੀ ਅੱਜ ਪੁੱਤਲਾ ਫੁਕਿਆ ਗਿਆ ਹੈ। ਦੇਖੋ ਅੱਜ ਜੋ ਸਾਡੇ ਐਲੋਪੀ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਅ ਬਿਆਨ ਦਿੱਤਾ ਸੀਗਾ ਕਿ ਪੰਜਾਬ ਦੇ ਵਿੱਚ ਅਜੇ ਵੀ ਕਈ ਗ੍ਰੇਨੇਡ ਜਿਹੜੇ ਐਕਟਿਵ ਨੇ ਤੇ ਪੰਜਾਬ ਸਰਕਾਰ ਇਸ ਵੱਲ ਧਿਆਨ ਦੇਵੇ। ਪਰ ਉਲਟਾ ਧਿਆਨ ਦੇਣ ਦੀ ਬਜਾਏ ਭਗਵੰਤ ਮਾਨ ਸਾਹਿਬ ਜੋ ਡਰਾਮੇ ਕਰਨ ਦੇ ਵਿੱਚ ਮਸ਼ਹੂਰ ਨੇ। ਉਹਨਾਂ ਨੇ ਐਸਪੀ ਮੈਡਮ ਨੂੰ ਉਹਨਾਂ ਦੇ ਘਰ ਭੇਜਿਆ ਕਿ ਪੁੱਛ ਕੇ ਆਓ ਸੂਤਰ ਕਿਹੜੇ ਆ ਕਿ ਜੇ ਸੂਤਰ ਤੁਸੀਂ ਬਾਜਵਾ ਸਾਹਿਬ ਨੂੰ ਪੁੱਛਣੇ ਆ ਤਾਂ ਤੂੰ ਕੁਰਸੀ ਤੇ ਕੋ ਬੈਠਾ ਭਈ ਜੇ ਸੂਤਰ ਉਹਨਾਂ ਤੋਂ ਪੁੱਛਣੇ ਆ ਮੈਂ ਆ ਤੁਹਾਨੂੰ ਦਿਖਾਉਣਾ ਕਿ ਆ ਅਖਬਾਰ ਦੇ ਵਿੱਚ ਖਬਰ ਆ ਇਹ ਬੜਾ ਕਲੀਅਰਲੀ ਇਹਦੇ ਚ ਮੈਂਸ਼ਨ ਕੀਤਾ ਹੋਇਆ ਅਖਬਾਰ ਦੇ ਸਾਰੀ ਦੁਨੀਆ ਨੇ ਖਬਰ ਪੜੀ ਆ ਭਗਵੰਤ ਮਾਨ ਸਾਹਿਬ ਨੂੰ ਨਹੀਂ ਦੇਖੀ ਜਿਹਦੇ ਚ ਬੜੀ ਕਲੈਰਿਟੀ ਦੇ ਨਾਲ ਪੰਜਾਬ ਸਰਕਾਰ ਨੂੰ NIA ਵੱਲੋਂ ਸਤਰਕ ਕੀਤਾ ਗਿਆ ਜਦੋਂ ਮਨੋਰੰਜਨ ਕਾਲੀਆ ਸਾਹਿਬ ਦੇ ਅਟੈਕ ਹੋਇਆ ਤੇ ਉਸ ਸਮੇਂ ਉਹਨਾਂ ਨੇ 48 ਦਿਨ ਪਹਿਲਾਂ ਇਸ ਗੱਲ ਤੇ ਸਤਰਕ ਕੀਤਾ ਸੀਗਾ ਕਿ ਕਿਸੇ ਵੀ Hindu ਨੇਤਾ ਦੇ ਉੱਤੇ ਅਟੈਕ ਹੋ ਸਕਦਾ ਤੇ ਕੀ ਗੱਲ ਜਿਹੜੇ ਸੂਤਰ ਉਹ ਦੱਸੇ ਉਦੋਂ ਫੜ ਲੈਂਦੇ ਅਟੈਕ ਨਾ ਆਉਣ ਦਿੰਦੇ ਉਸ ਦੇ ਉਸ ਸਮੇਂ ਵੀ ਅਟੈਕ ਹੋਇਆ ਫਿਰ ਇਹ ਤੁਸੀਂ ਅਖਬਾਰ ਦੇ ਵਿੱਚ ਪੂਰੀ ਡਿਟੇਲ ਦੇ ਨਾਲ ਜਦੋਂ ਪੜੋਗੇ ਇਹ ਬੜੀ ਕਲੈਰਿਟੀ ਦੇ ਨਾਲ ਲਿਖਿਆ ਹੋਇਆ ਕਿ ਤਕਰੀਬਨ ਪਾਕਿਸਤਾਨ ਤੋਂ 55 ਗ੍ਰੇਨੇਡ ਜਿਹੜੇ ਉਹ ਪੰਜਾਬ ਦੇ ਵਿੱਚ ਪਹੁੰਚੇ 16 ਜਿਹੜੇ ਚੱਲ ਚੁੱਕੇ ਆ ਉਹ ਸਾਰੀ ਦੁਨੀਆ ਨੂੰ ਪਤਾ ਇਹਨਾਂ ਨੂੰ ਵੀ ਪਤਾ ਥਾਣਿਆਂ ਤੇ ਚੱਲੇ ਆ ਲੋਕਾਂ ਦੇ ਘਰਾਂ 'ਚ ਚੱਲੇ ਆ ਔਰ 30 ਇਹਨਾਂ ਨੇ ਰਿਕਵਰ ਕਰ ਲਏ 46 ਹੋ ਗਏ ਤੇ 9 ਅਜੇ ਕਹਿੰਦੇ ਕਿ ਉਹ ਰਿਕਵਰ ਨਹੀਂ ਹੋ ਰਹੇ ਤੇ ਫਿਰ 46 ਤੇ 9 54 ਹੋ ਗਏ ਤੇ ਬਾਜਵਾ ਸਾਹਿਬ ਨੇ ਤੇ ਅਜੇ 50 ਕੀਆ ਨੇ ਹੈਗੇ 54 ਨੇ ਤੇ ਤੁਸੀਂ ਬਾਕੀ ਲੱਭ ਲਓ ਚਾਰ ਜੇ ਬਾਜਵਾ ਸਾਹਿਬ ਦੀ ਗੱਲ ਦੀ ਤੁਹਾਨੂੰ ਤਕਲੀਫ ਲੱਗੀ ਆ ਤੇ ਜਿਹੜੇ ਬਾਕੀ ਚਾਰ ਆ ਉਹ ਤੇ ਲੱਭ ਲਓ ਔਰ ਇਹ ਇਹ ਕੋਈ ਸਾਡੇ ਕਹਿਣ ਦੀ ਗੱਲ ਨਹੀਂ ਆ ਪ੍ਰਤਾਪ ਸਿੰਘ ਬਾਜਵਾ ਦੇ ਕਹਿਣ ਦੀ ਗੱਲ ਨਹੀਂ ਆ ਇਹ ਤਾਂ ਖਬਰਾਂ ਛਪਿਆ ਫਿਰ ਖਬਰਾਂ ਵਾਲਿਆਂ ਤੇ ਵੀ ਪਰਚਾ ਦੇ ਦਿਓ ਜਿਨ੍ਹਾਂ ਨੇ ਲਾਈਆਂ ਖਬਰਾਂ ਐਨਆਈਏ ਦਾ ਹਵਾਲਾ ਦੇ ਕੇ ਖਬਰ ਲੱਗੀ ਆ ਐਨਆਈ ਨੇ ਕਾਉਂਟਰ ਇੰਟੈਲੀਜੈਂਸ ਪੰਜਾਬ ਨੂੰ ਇਸ ਚੀਜ਼ ਦੇ ਬਾਰੇ ਸਤਰਕ ਕੀਤਾ ਔਰ ਸਾਰਾ ਕੁਝ ਉਹਨਾਂ ਦੇ ਧਿਆਨ ਚ ਲਿਆਂਦਾ ਕੀ ਜੀ ਪ੍ਰਤਾਪ ਸਿੰਘ ਬਾਜਵਾ ਨੇ ਉਹ ਗੱਲ ਰਿਪੀਟ ਕਰਤੀ ਆ ਤੇ ਢੇਡ ਚ ਪੀੜਤਾ ਗਈਆਂ ਸਰਕਾਰ ਤੇ ਜੋ ਗ੍ਰਨੇਡ ਦੇ ਅਟੈਕ ਥਾਣਿਆਂ ਤੇ ਹੋਏ ਨਹੀਂ ਗ੍ਰਨੇਡ ਦੇ ਅਟੈਕ ਲੋਕਾਂ ਦੇ ਘਰਾਂ ਤੇ ਹੋਏ ਨਹੀਂ ਮਤਲਬ ਕੋਈ ਵੀ ਬੰਦਾ ਮਹਿਫੂਜ਼ ਨਹੀਂ ਪੰਜਾਬ ਚ ਡਰਾਮਾ ਕਰਨਾ ਉਹ ਆ ਗਿਆ ਤੁਹਾਨੂੰ ਪਰ ਆਪਣੀ ਡਿਊਟੀ ਜ਼ਿੰਮੇਵਾਰੀ ਕਰਨੀ ਨਹੀਂ ਆਪਾਂ ਸਿੱਖਣੀ ਇਹ ਇਹ ਦੇਣੇ ਦਾ ਨਹੀਂ ਰਹਿੰਦੇ ਕਦੇ ਵੀ ਸ਼ਾਇਦ ਮੁੱਖ ਮੰਤਰੀ ਸਾਹਿਬ ਨੂੰ ਭੁਲੇਖਾ ਤੇ بڑے بڑے ਆਂਦਾ ਭੁਲੇਖਾ ਨਿਕਲੇ ਆ ਔਰ ਨਿਕਲੇ ਦਾ ਵੀ ਜਾਣਾ ਆ ਇਹ ਅమే ਵਹਿਮ ਹੁੰਦਾ ਪਾਵਰ ਦੇ ਵਿੱਚ ਬੰਦੇ ਕਈ ਜਿਹੜੇ ਆ ਨਸ਼ੇ 'ਚ ਖਰਾਬ ਹੋ ਜਾਂਦੇ ਆ ਤੇ ਉਹ ਵਹਿਮ ਲੋਕ ਕੱਢਦੇ ਆ ਤੇ ਵਹਿਮ ਨਿਕਲ ਲੱਗ ਗਿਆ 1.5 ਸਾਲ ਪਹਿਲਾਂ ਹੀ ਇਹਨਾਂ ਦੇ ਮੰਤਰੀਆਂ ਨੂੰ ਇਹਨਾਂ ਦੇ ਐਮ.ਐਲ.ਏ ਨੂੰ ਘੇਰਿਆ ਜਾ ਰਿਹਾ ਤੇ ਤੁਸੀਂ ਇਹ ਹਿਸਾਬ ਲਾਓ ਕਿ ਹੋਰ 7-8 ਮਹੀਨਿਆਂ ਨੂੰ ਫਿਰ ਕਿਹੜੀ ਮਾਂ ਨੂੰ ਮਾਸੀ ਆਖਣਾ ਇਹਨਾਂ ਨੇ ਜਦੋਂ ਪੰਜਾਬ ਦੇ ਲੋਕਾਂ ਕੋਲ ਜਾਣਾ ਸੋ ਮੈਂ ਇਹ ਸਮਝਦਾ ਕਿ ਜਿਹੜਾ ਇਹ ਪਰਚਾ ਕੀਤਾ ਟੋਟਲੀ ਬੰਡਟ ਹੈ ਇਹ ਪਰਚੇ ਨਾਲ ਕੀ ਹੋਊਗਾ ਇਹ ਬੰਬ ਚੱਲ ਗਿਆ ਪ੍ਰਤਾਪ ਸਿੰਘ ਬਾਜਵੇ ਦੇ ਪਰਚਾ ਚੱਲ ਹੋ ਗਿਆ ਤੇ ਮੈਂ ਕਹਿੰਦਾ ਆ ਮੇਰੇ ਫਾਦਰ ਦੇ ਇਹਨਾਂ ਦੇ ਕਤਲ ਦਾ ਪਰਚਾ ਦੇ ਦਿੱਤਾ ਸੀ ਅਸੀਂ ਤੇ ਫਿਰ ਜਿੰਦੇ ਜਾਗਦੇ ਆ ਤੇ ਇਹ ਤੇ ਫਿਰ ਪਰਚੀ ਆ ਨੀਗੀ ਜੀ ਸੋ ਜਿੱਦਣ ਕਿਤੇ ਹੱਥ ਸਾਡੇ ਅਰਗੇ ਦਾ ਪੈ ਗਿਆ ਨਾ ਮੁੱਖ ਮੰਤਰੀ ਨੂੰ ਪੈਣਾ ਹੀ ਆ ਮੈਨੂੰ ਕਿਸਦਾ ਨਹੀਂ ਪਤਾ ਹਰ ਬੰਦੇ ਨੂੰ ਇਸ ਬੰਦੇ ਨੇ ਟਾਰਗੇਟ ਕੀਤਾ ਹਰ ਪਰਿਵਾਰ ਨੂੰ ਟਾਰਗੇਟ ਕੀਤਾ ਪਰ ਇਹ ਚੀਜ਼ਾਂ ਇਦਾਂ ਨਹੀਂ ਚੱਲਦੀਆਂ ਜਿੱਦਣ ਕਿਤੇ ਸੁਹਾਗੇ ਦੇ ਕੋਈ ਚੜ ਗਿਆ ਨਾ ਤੇ ਫਿਰ ਰਹਿ ਲ ਐਸੀ ਮਲਣੀਆਂ ਫੇ ਚੀਕਾ ਮਾਰਦੇ ਹੁੰਦੇ ਜਿਹੜੇ ਗਲਤ ਕੰਮ ਕਰਦੇ ਨੇ ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਕਿ ਵੈਂਡੈਟਾ ਪੋਲਿਟਿਕਸ ਤੋਂ ਬਾਹਰ ਆਓ ਪੰਜਾਬ ਦੇ ਹਾਲਾਤਾਂ ਦੇ ਬਾਰੇ ਤੁਸੀਂ ਗੱਲ ਕਰੋ ਪੰਜਾਬ ਦੇ ਵਪਾਰੀ ਮਹਿਫੂਜ਼ ਨਹੀਂ ਕਿਸਾਨਾਂ ਨੂੰ ਤੁਸੀਂ ਸੱਦ ਕਿ ਉਹਨਾਂ ਦੀ ਪਿੱਠ 'ਚ ਛੁਰਾ ਮਾਰਿਆ ਕਿਸਾਨ ਤੁਹਾਡੇ ਆਂਟੀ ਵਪਾਰੀ ਤੁਹਾਡੇ ਆਂਟੀ ਔਰ ਲੋਕ ਜਿਹੜੇ ਉਹ ਸੁਰੱਖਿਤ ਨੇ ਪੰਜਾਬ ਦੇ ਉਹ ਤੁਹਾਡੇ ਆਂਟੀ ਫਿਰ ਕਿਹੜੀ ਹਵਾ ਦੇ ਵਿੱਚ ਤੁਰੇ ਫਿਰਦੇ ਹੋ ਤੁਸੀਂ ਉਹ ਇਸ ਕਰਕੇ ਅਸੀਂ ਇਸ ਗੱਲ ਦਾ ਅਜ ਵਿਰੋਧ ਕੀਤਾ ਕਿ ਇਹ ਜੋ ਵੈਂਡੇਟਾ ਪੋਲਿਟਿਕਸ ਕਰ ਰਿਹਾ ਇਹ ਗਲਤ ਕਰ ਰਿਹਾ ਔਰ ਇਹ ਸਮਾਂ ਇਹਨਾਂ ਦਾ ਥੋੜਾ ਰਹਿ ਗਿਆ ਜੇ ਜਿਹੜਾ ਰਹਿ ਗਿਆ ਇਹਨਾਂ ਦਾ ਸਾਲ ਜਾਂ 8 ਦਾ ਮਹੀਨੇ ਕੋਈ ਡਿਵੈਲਪਮੈਂਟ ਵੱਲ ਕੰਮ ਲਾ ਲੈਣਾ ਜੇ ਹੋਰ ਨਹੀਂ ਕੁਝ ਕਰ ਸਕਦੇ ਚਲੋ ਅੱਗੇ ਆ ਕੀ ਇਹਨੂੰ ਪੰਜਾਬੀ ਚ ਕੀ ਕਹਿੰਦੇ ਆ ਪਖਾਨੇ ਫਲਸ਼ਾਂ ਲੈਟਰੀ ਨਾ ਉਹ ਜਿਹੇ ਰਿਪੇਅਰ ਪੂਰ ਕਰਾ ਕੇ ਤੇ ਕੋ ਉਹਦੇ ਉਦਘਾਟਨ ਹੋਰ ਕਰਨ ਚਾਰ ਪਹਿਲਾਂ ਉਹਦੇ ਉਦਘਾਟਨ ਸ਼ੁਰੂ ਕੀਤੇ ਜਦੋਂ ਬੇਜਤੀ ਹੋਈ ਉਦਘਾਟਨ ਬੰਦ ਕਰਤੇ ਮੈਂ ਦੇ ਸੋ ਕੋਈ ਲੋਕਾਂ ਨੂੰ ਪੰਜਾਬੀਆਂ ਨੂੰ ਇਹ ਕਹਾਂਗਾ ਕਿ ਭਾਈ ਸਾਹਿਬ ਜੇ ਪੰਜਾਬ ਨਾਲ ਪਿਆਰ ਪਾਉਣਾ ਘਰ ਚ ਵੀ ਫਲੈਸ਼ਰ ਠੀਕ ਕਰਾਏ ਤੇ ਉਦਘਾਟਨ ਮੁੱਖ ਮੰਤਰੀ ਸਾਹਿਬ ਦੇ ਤੇ ਇਹਨਾਂ ਦੇ ਐਮਐਨਆਰ ਦੇ ਨਾਮ ਲਾ ਕੇ ਕਰਾਓ ਤੇ ਫੇਰ ਇਹ ਬਹੁਤ ਖੁਸ਼ ਰਹਿਣਗੇ ਕਿਉਂਕਿ ਕਈ ਖੁਸ਼ੀ ਉਹਦੇ ਚ ਮਹਿਸੂਸ ਕਰਦੇ ਆ ਨਾ ਕੋਈ ਗਲਤ ਕਰੋ ਨੂੰ ਕੋ ਵਾ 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 ਕੀ ਕਮਾਲ ਕਰਤੀ ਆ ਤੂੰ ਇਸ ਕਰਕੇ ਖੁਸ਼ੀ ਉਹਦੇ ਚ ਮਹਿਸੂਸ ਕਰਦੇ ਆ ਇਹਨਾਂ ਕੋ ਪਖਾਨਿਆਂ ਦੇ ਉਦਘਾਟਨ ਕਰਾਓ ਕੋਈ ਨਵੀਂ ਕੋਈ ਮੈਨੂੰ ਦੱਸੋ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਮੁੱਖ ਮੰਤਰੀ ਸਾਹਿਬ ਆ ਜਿਹੜਾ ਬੀਟ ਆ ਪੀਐਮ ਡਬਲਯੂ ਦਾ ਪਲਾਟ ਲਾਇਆ ਕਿਤੇ ਸਾਨੂੰ ਵਿజిਟ ਹੀ ਕਰਾ ਦਿਓ ਕਿਤੇ ਅਸੀਂ ਵੀ ਰਲ ਮਿਲ ਕੇ ਗੱਡੀ ਗੱਡੀ ਲੱਲੀਏ ਤੁਹਾਡੇ ਕੋ ਜਿਹੜੇ ਮੋਟੇ ਕੰਮ ਕੀਤੇ ਕਿਤੇ ਸਾਨੂੰ ਵੀ ਲੈ ਜਾਓ ਕਮਾਲ ਹੋ ਗਈ ਆ ਮੁੱਖ ਮੰਤਰੀ ਸਾਹਿਬ ਕੰਮ ਤੁਸੀਂ ਥੇਲੇ ਦਾ ਨਹੀਂ ਕੀਤਾ ਪੰਜਾਬ ਲਈ ਜਿਹੜੇ ਪੈਸੇ ਪੁਰਾਣੇ ਪਏ ਸੀਗੇ ਕਾਂਗਰਸ ਵੇਲੇ ਦੇ ਉਹ ਤੁਸੀਂ ਖਰਚ ਕੇ ਡੰਗ ਟਪਾਇਆ ਥੋੜਾ ਬਹੁਤ ਜਿਹੜਾ 3 ਸਾਲ ਟਪਾਇਆ ਔਰ ਇੰਨੀ ਮਾੜੀ ਨੀਅਤ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਸਰਪੰਚ ਬਣੇ ਆ ਉਹਨਾਂ ਨੂੰ ਕੰਮ ਨਹੀਂ ਕਰਨ ਦੇਣ ਦੇ ਉਦਾਂ ਕਹਿੰਦੇ ਜੀ ਅਸੀਂ ਬੜੇ ਡੈਮੋਕਰੇਟਿਕ ਆ ਮਗਰ ਤੁਸੀਂ ਉਹਦਾਂ ਦੀ ਬੀ ਆਰ ਅੰਬੇਦਕਰ ਜੀ ਸਾਧੀ ਤੇ ਆਪਣੇ ਭਗਤ ਸਿੰਘ ਹੁਣਾਂ ਦੀ ਫੋਟੋ ਲਾਈ ਆ ਤੇ ਭਗਤ ਸਿੰਘ ਹੁਣਾਂ ਇਹ ਤੇ ਨਹੀਂ ਸੀ ਕਿਹਾ ਕਿ ਮੇਰੀ ਫੋਟੋ ਮਕਰ ਲਾ ਸੀ ਸਾਰੇ ਲੋਕ ਕਰੀਏ ਪੋਲਿਟਿਕਸ ਪੋਲਿਟਿਸ਼ੀਅਨਸ ਇਹ ਤੇ ਨਹੀਂ ਸੀ ਉਹਨਾਂ ਕਿਹਾ ਉਹਨਾਂ ਸ਼ਹੀਦियां ਇਸ ਕਰਕੇ ਦਿੱਤੀਆਂ ਸੀ ਕਿ ਅਸੀਂ ਬੰਦੇ ਦੇ ਪੁੱਤਾਂ ਵਾਲੇ ਕੰਮ ਕਰੀਏ ਜੇ ਸਾਡੇ ਧਾਰਮਿਕ ਗ੍ਰੰਥਾ ਤੁਸੀਂ ਨੱਕ ਰਗੜ ਰਗੜ ਗੁਰਦੁਆਰੇ ਮੰਦਰ ਮਸਜਿਦ ਚਲੇ ਜਾਓ 20 ਵਾਰੀ ਚਲੇ ਜਾਓ ਸਵੇਰ 10 ਵਾਰੀ ਦਿਹਾੜੀ ਚ ਜਾਓ ਤੁਹਾਡੀ ਕੋਈ ਹਾਜ਼ਰੀ ਨਹੀਂ ਲੱਗਣੀ ਧਾਰਮਿਕ ਗ੍ਰੰਥ ਦੇ ਜਾ ਕੇ ਤੁਸੀਂ ਉਥੋਂ ਦੋ ਦੋ ਟੁੱਕਾ ਪੜ ਲਓ ਔਰ ਉਹਦੇ ਤੇ ਉਹਦੀ ਵਿਆਖਿਆ ਕਰੋ ਤੇ ਉਹਦੇ ਤੇ ਤੁਲਨਾ ਸਿੱਖੋ ਤਾਂ ਤੁਹਾਡੀ ਹਾਜ਼ਰੀ ਲੱਗਦੀ ਆ ਸੋ ਇਸ ਕਰਕੇ ਜਿਸ ਵੀ ਤੁਸੀਂ ਫੀਲਡ ਦੇ ਵਿੱਚੋਂ ਚਾਹੇ ਰਾਜਨੀਤੀ ਦੇ ਵਿੱਚੋਂ ਇਹ ਤੁਹਾਡਾ ਧਰਮ ਆ ਰਾਜਨੀਤੀ ਇਹ ਬੰਦੇ ਦੇ ਪੁੱਤਾਂ ਵਾਲੀ ਰਾਜਨੀਤੀ ਕਰੋ ਸਮੇਂ ਆਉਂਦੇ ਜਾਂਦੇ ਰਹਿੰਦੇ ਆ ਤੁਸੀਂ ਤੇ ਨਵੇਂ ਮੈਨੂੰ ਲੱਗਦਾ ਸਟੇਜ ਛੱਡ ਕੇ ਦੇ ਸਟੇਟ ਚਲਾਉਣ ਵਾਲੇ ਬੰਨੇ ਆਏ ਹੋ ਛੇਕਾ ਉਦੋਂ ਲੱਗਣਾ ਜਦੋਂ ਕਿਤੇ ਥੱਲੇ ਪੈਣਾ ਪਿਆ ਤੇ ਇਸ ਕਰਕੇ ਇਹ ਪਰਚੀਆਂ ਪੁਰਚੀਆਂ ਦਾ ਭਗਵੰਤ ਮਾਨ ਜੀ ਫੋਨ ਨਹੀਂ ਹੋਣਾ ਪਰਚੇ ਬੰਦੇ ਵਾਲੀ ਬਣੇ ਆ ਪਰ ਇਹ ਤੁਹਾਨੂੰ ਸ਼ੀਸ਼ਾ ਵਿਖਾਉਣ ਲਈ ਅੱਜ ਦਾ ਵਿਰੋਧ ਕੀਤਾ ਕਿ ਕੰਮ ਕਰੋ ਲੋਕਾਂ ਦੇ ਲੋਕ ਬਹੁਤ ਜਿਹੜੇ ਆ ਉਹ ਡਰੇ ਹੋਏ ਆ ਪੰਜਾਬ ਦੇ ਸਰ ਤੁਸੀਂ ਸੌਖਿਆ ਦੀ ਗੱਲ ਕੀਤੀ ਆ ਪਹਿਲਾਂ ਥਾਣਿਆਂ ਤੇ ਹਮਲੇ ਹੋਏ ਆ ਹੁਣ ਹਸਪਤਾਲਾਂ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋ ਰਹੀ ਆ ਕੱਲ ਗੁਰਦਾਸਪੁਰ ਤੋਂ ਵੀ ਹੋਈ ਆ ਪੰਜਾਬ ਦੇ ਹੋਰ ਹਸਪਤਾਲਾਂ ਵਿੱਚ ਵੀ ਹੋਈ ਆ ਡਾਕਟਰਾਂ ਨੇ ਜਿਹੜਾ ਆ ਆ ਹੜਤਾਲ ਤੇ ਜਿਹੜੇ ਜਾ ਰਹੇ ਆ ਕਿ ਸਾਨੂੰ ਅਸੀਂ ਅਨਸੁਰੱਖਿਅਤ ਮਹਿਸੂਸ ਕਰ ਰਹੇ ਆ ਸੁਰੱਖਿਆ ਪੱਖੋਂ ਲੈ ਕੇ ਦੇਖ ਦਿਓ ਮੈਨੂੰ ਇੱਕ ਗੱਲ ਦੱਸੋ ਕਿ ਹੜਤਾਲ ਤੇ ਕੌਣ ਨਹੀਂ ਜਾ ਰਿਹਾ ਇਹ ਕਹਿੰਦੇ ਸੀ ਸਾਡੇ ਵਾਰੀ ਧਰਨੇ ਨਹੀਂ ਲੱਗਣਗੇ ਜਿੰਨੇ ਧਰਨੇ ਇਹਨਾਂ ਦੀ ਸਰਕਾਰ ਚ ਲੱਗ ਰਹੇ ਆ ਚਾਹੇ ਟੀਚਰਾਂ ਦੇ ਕਹ ਲਓ ਚਾਹੇ ਕਿਸਾਨਾਂ ਦੇ ਕਹ ਲਓ ਚਾਹੇ ਵਪਾਰੀਆਂ ਦੇ ਕਹ ਲਓ ਸਭ ਤੋਂ ਵੱਧ ਧਰਨੇ ਵਾਲੀ ਇਹ ਸਰਕਾਰ ਬਣੀ ਹੈ ਔਰ ਦੂਜੀ ਗੱਲ ਜਿਹੜੀ ਤੁਸੀਂ ਕਹੋ ਕਿ ਥਾਣਿਆਂ ਤੇ ਟੈਕ ਦੇਖੋ ਥਾਣਿਆਂ ਦੇ ਉੱਤੇ ਉਹਨਾਂ ਨੇ ਕੰਧਾਂ ਉੱਚੀਆਂ ਕਰਾ ਕੇ ਤਾਰਾਂ ਲਾ ਦੀਆਂ ਫੈਂਸਿੰਗ ਕਰ ਰਹੇ ਆ ਆ ਪੁਲਿਸ ਲਾਈਨ ਦੇ ਸਾਹਮਣੇ ਖੜੇ ਆ ਕੰਧ ਉਹਨਾਂ ਦੀ ਥੋੜੀ ਜੀ ਮਾੜੀ ਸੀਗੀ ਨੀਵੀਂ ਸੀ ਉਹ ਸਾਰੀ ਢਾ ਕੇ ਸੜਕ ਬੰਦ ਕੀਤੇ ਉਹ ਵੀ ਉੱਚੀ ਕਰ ਰਹੇ ਆ ਤੇ ਮੈਨੂੰ ਲੱਗਦਾ ਹੈ ਕਿ ਉਹ ਇਹਨਾਂ ਦੀ ਅਗਲੀ ਕੈਬਨਿਟ ਦੇ ਵਿੱਚ ਮੈਨੂੰ ਪਤਾ ਲੱਗਿਆ ਹੈ ਚੰਗਾ ਕੰਮ ਕਰਨ ਲੱਗੇ ਇੱਕ ਉਸ ਗੱਲ ਦੀ ਮੈਂ ਵਧਾਈ ਦਿੰਦਾ ਉਹ ਕੈਬਨਿਟ ਦੇ ਵਿੱਚ ਮਤਾ ਪਾਉਣ ਲੱਗੇ ਆ ਕਿ ਜਿਹੜੇ ਰੋਡ ਸਾਈਡ ਤੇ ਲੋਕਾਂ ਦੇ ਘਰ ਨੇ ਉਹਨਾਂ ਦੀਆਂ ਕੰਧਾਂ ਸਰਕਾਰ ਉੱਚੀਆਂ ਕਰਕੇ ਉਹਨਾਂ ਨੂੰ ਤਾਰਾਂ ਭਈਆ ਕਰੇਗੀ ਔਰ ਉਹ ਤਾਰਾਂ ਦੇ ਨਾਲ ਫੈਂਸਿੰਗ ਕਰਕੇ ਤੇ ਲੋਕਾਂ ਨੂੰ ਜਿਹੜੀ ਉਹ ਸੁਰੱਖਿਆ ਜਿਹੜੀ ਦਿੱਤੀ ਜਾਏਗੀ ਕੋਈ ਇਸ ਕਰਕੇ ਮੈਂ ਇਸ ਗੱਲ ਦੀ ਜ਼ਰੂਰ ਵਧਾਈ ਦਵਾਂਗਾ ਕਿ ਕੈਬਨਿਟ 'ਚ ਮਤਾ ਪਾਸ ਕਰਕੇ ਤੇ ਤੁਸੀਂ ਲੋਕਾਂ ਦੇ ਘਰਾਂ ਦੀ ਕੰਧਾਂ ਉੱਚੀ ਕਰਨ ਦੀ ਗ੍ਰਾਂਟ ਦਿਓ ਤੇ ਉਹਨਾਂ ਦੀ ਫੈਂਸਿੰਗ ਕਰਾਈ ਜੇ ਤਾਂ ਜੋ ਲੋਕ ਸੁਰੱਖਿਅਤ ਰਹਿ ਸਕਣ ਕਿਉਂਕਿ ਤੁਹਾਡੇ ਵਸ ਦੀ ਗੱਲ ਨਹੀਂ ਤੁਸੀਂ ਘੱਟੋ ਘੱਟ ਇੰਨਾ ਹੀ ਕੰਮ ਕਰ ਲੋ ਕਿਉਂਕਿ ਪੁਲਿਸ ਜਿਹੜੀ ਆ ਉਹ ਕਾਬਿਲ ਆ ਇਹੋ ਹੀ ਪੁਲਿਸ ਪਹਿਲੀਆਂ ਸਰਕਾਰਾਂ ਨਾਲ ਕੰਮ ਕਰਦੀ ਰਹੀ ਆ ਇਹੋ ਹੀ ਪੁਲਿਸ ਕਾਂਗਰਸ ਵੇਲੇ ਕੰਮ ਕਰਦੀ ਰਹੀ ਆ ਅੱਜ ਉਹੀ ਪੁਲਿਸ ਆ ਜਿਹੜੀ ਕੰਮ ਨਹੀਂ ਕਰ ਪਾਰੀ ਬਿਕੋਜ਼ ਕਿ ਸਾਡੇ ਕੋ ਇੱਕ ਚੰਗਾ ਐਡਮਿਨਿਸਟਰੇਟਰ ਨਹੀਂ ਹੈਗਾ ਉਹ ਐਡਮਿਨਿਸਟਰੇਟਰ ਦੀ ਜਿਹੜੀ ਡਿਊਟੀ ਆ ਸਵੇਰੇ 11 ਵਜੇ ਤੋਂ 5 ਵਜੇ ਦੀ ਆ ਤੇ ਟਾਈਮ પાર્ટ ਟਾਈਮ ਡਿਊਟੀ ਐ ਸੀਐਮ ਸਾਹਿਬ ਦੀ ਉਸ ਤੋਂ ਬਾਅਦ ਉਹਨਾਂ ਦੇ ਆਪਣੇ ਨਿੱਜੀ ਰਜੇਵੇਂ ਵੱਧ ਜਾਂਦੇ ਨੇ ਸੋ ਇਸ ਕਰਕੇ ਪੰਜਾਬ ਇੱਕ ਚੰਗਾ ਮੁੱਖ ਮੰਤਰੀ ਲੱਭਦਾ ਹੁਡ ਐਡਮਿਨਿਸਟਰेटर ਲੱਭਦਾ ਜਿਹੜਾ 24 ਇੰਟੂ 7 ਅਵੇਲੇਬਲ ਹੋਵੇ ਔਰ ਲੋਕਾਂ ਦੀ ਪੀੜ ਉਹਨੂੰ ਹੋਵੇ ਸੋ ਇਸ ਕਰਕੇ ਇਹ ਕਿਸੇ ਦੇ ਅਸੀਂ ਵਿਰੋਧੀ ਇਹਨਾਂ ਨੂੰ ਇਹ ਲੱਗਦਾ ਉਹ ਵਿਰੋਧ ਕਰ ਰਹੇ ਆ ਯਾਰ ਕਿਹੜਾ ਬੰਦਾ ਵਾਂਹ ਖੜੀ ਕਰਕੇ ਕਹੇ ਕਿ ਮੈਂ ਮਫਲੂਜ਼ ਆ ਕੋ ਗੱਡੀ ਲੈਣ ਜਾਂਦਾ ਨਵੀਂ ਉਹਨੂੰ ਫੋਨ ਆ ਜਾਂਦਾ ਅੱਛਾ ਫੋਰਚੂਨਰ ਲਿਆਇਆ 10 ਲੱਖ ਰੁਪਏ ਵਿਰੋਧੀ ਦੇ ਤੁਹਾਨੂੰ ਇਹਨਾਂ ਨੂੰ ਦੇਖ ਨਹੀਂ ਰਿਹਾ ਤੁਸੀਂ ਇਸ ਕਰਕੇ ਇਹ ਬੰਦੇ ਦੇ ਪੁੱਤ ਬਣ ਜਾਣਗੇ ਚੰਗੇ ਰਹਿਣਗੇ ਨਹੀਂ ਤੇ ਦਿੱਲੀ ਜਿੱਤੇ ਪਾਠੀਆਂ ਨਹੀਂ ਪੰਜਾਬ ਚ ਗਿੱਲੀਆਂ ਪਾਠੀਆਂ ਬਚਣੀਆਂ